ਇਸ ਸਮੇਂ ਅਸੀਂ ਨੰਦੇੜ ਸਾਹਿਬ ਦੇ ਵਿੱਚ ਮੌਜੂਦ ਹਾਂ ਤੇ ਅੱਜ ਦਰਸ਼ਨ ਕਰਾਂਗੇ ਤਖਤ ਸ਼੍ਰੀ ਹਜੂਰ ਸਾਹਿਬ ਸੱਚਖੰਡ ਦੇ। ਇਹ ਉਹ ਥਾਂ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਦਿੱਤੀ ਗਈ। ਇਸੇ ਥਾਂ ਤੇ ਗੁਰੂ ਸਾਹਿਬ ਦੇ ਕਈ ਸ਼ਸਤਰ ਵੀ ਪਏ ਨੇ। ਇਸੇ ਥਾਂ ਤੇ ਗੁਰੂ ਸਾਹਿਬ ਨੇ ਸ਼ਬਦ ਵੀ ਉਚਾਰਿਆ ਸੀ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਇਸੇ ਧਰਤੀ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੋ ਸਭ ਤੋਂ ਵੱਡੇ ਕਾਰਜ ਕੀਤੇ। ਸਭ ਤੋਂ ਪਹਿਲਾਂ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਕੱਤਕ ਦੇ ਦੂਜ ਵਾਲੇ ਦਿਨ ਗੁਰਤਾ ਗੱਦੀ ਦਿੱਤੀ। 5 ਪੈਸੇ ਨਾਰੀਅਲ ਰੱਖ ਕੇ ਆਪ 5 ਪਰਕਰਮੇ ਕਰਕੇ ਮੱਥਾ ਟੇਕ ਕੇ ਹੁਕਮਨਾਮਾ ਲਿਆ। ਉਸ ਵੇਲੇ ਹੁਕਮਨਾਮਾ ਆਇਆ, ਛੰਤ ਸੂਹੀ ਮਹੱਲਾ ਪੰਜਵਾਂ, ਅਬਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਇਸੇ ਕਰਕੇ ਇਸ ਨਗਰੀ ਦਾ ਨਾਮ ਅਬਚਲ ਨਗਰ ਸਾਹਿਬ ਹੈ। ਤਖਤ ਸਾਹਿਬ ਇਸ ਕਰਕੇ ਹੈ ਕਿਉਂਕਿ ਗੁਰੂ ਸਾਹਿਬ ਜੀ ਨੇ ਸਮੁੱਚੇ ਸੰਸਾਰ ਦੇ ਪ੍ਰਤੀ ਇਸੇ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕੀਤਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੱਚਖੰਡ ਸਾਹਿਬ ਇਸ ਕਰਕੇ ਕਿਉਂਕਿ ਸਤਿਗੁਰੂ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੰਚਮੀ ਵਾਲੇ ਰੋਜ਼ ਆਪ ਇੱਥੋਂ ਸੱਚਖੰਡ ਗਮਨ ਕੀਤਾ, ਪਰਲੋਕ ਗਮਨ ਕੀਤਾ ਮਹਾਰਾਜ ਜੀ ਨੇ। ਹਜੂਰ ਸਾਹਿਬ ਮਹਾਰਾਜ ਜੀ ਨੇ ਇਸ ਧਰਤੀ ਦਾ ਨਾਂ ਇਸ ਕਰਕੇ ਹਜ਼ੂਰ ਸਾਹਿਬ ਕਿਹਾ ਜਾਂਦਾ ਹੈ। ਸਾਧ ਸੰਗਤ ਜੀ, ਜਿਸ ਵੇਲੇ ਪੰਜਾਬ ਤੋਂ ਚੱਲ ਕੇ ਇੱਥੇ 3000 ਫੌਜ ਆਈ, ਕੁਝ ਸਮਾਂ ਪਾ ਕੇ ਫੌਜਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਾਡਾ ਪਰਿਵਾਰ, ਸਾਡੇ ਬੱਚੇ ਪੰਜਾਬ ਰਹਿੰਦੇ ਨੇ, ਕਿਰਪਾ ਕਰੋ ਸਾਨੂੰ ਛੁੱਟੀਆਂ ਬਖਸ਼ੀਸ਼ ਕਰੋ। ਮਹਾਰਾਜ ਨੇ ਉਹਨਾਂ ਦੀ ਬੇਨਤੀ ਸੁਣ ਮਹਾਰਾਜ ਨੇ ਕਿਹਾ, ਅਸੀਂ ਤੇ ਸਾਰਾ ਖਜ਼ਾਨਾ ਆਪਣਾ ਪੰਜਾਬ ਹੀ ਛੱਡ ਆਏ, ਇੱਥੇ ਨਹੀਂ ਕੋਈ ਲੈ ਆਏ। ਫਿਰ ਬੇਨਤੀ ਕੀਤੀ ਸਿੰਘਾਂ ਨੇ, ਸੱਚੇ ਪਾਤਸ਼ਾਹ ਆਪ ਤੇ ਦੁਨੀਆ ਨੂੰ ਤਾਰਨ ਵਾਲੇ ਹੋ, ਸਾਡੀਆਂ ਵੀ ਝੋਲੀਆਂ ਭਰੋ। ਫਿਰ ਗੁਰੂ ਸਾਹਿਬ ਜੀ ਨੇ ਭਾਈ ਦਇਆ ਸਿੰਘ ਜੀ ਪ੍ਰਤੀ ਹੁਕਮ ਕੀਤਾ ਕਿ ਜੋ ਗੁਰੂ ਨਾਨਕ ਸਾਹਿਬ ਜੀ ਦਾ ਖਜ਼ਾਨਾ ਜਿੱਥੇ ਅੱਜ ਗੁਰਦੁਆਰਾ ਮਾਲ ਟੇਕੜੀ ਸਾਹਿਬ ਹੈ ਉਹ ਪੁੱਟ ਲਿਆਓ। ਉੱਥੋਂ ਖਜ਼ਾਨਾ ਲਿਆ ਕੇ ਢਾਲਾਂ ਭਰ ਭਰ ਕੇ ਗੁਰਦੁਆਰਾ ਸੰਗਤ ਸਾਹਿਬ ਵਿਖੇ ਫੌਜਾਂ ਨੂੰ ਦੇਤਾ। 60 ਸਿੰਘ ਸੀ ਜਿਹੜੇ ਰਹਿ ਗਏ, ਉਹਨਾਂ 60 ਸਿੰਘਾਂ ਦੇ ਪ੍ਰਤੀ ਵੀ ਮਹਾਰਾਜ ਨੇ ਕਿਹਾ ਤੁਸੀਂ ਵੀ ਖਜ਼ਾਨਾ ਲਓ ਤੇ ਪੰਜਾਬ ਨੂੰ ਵਾਪਿਸ ਜਾਓ। ਪਰ ਉਹਨਾਂ 60 ਸਿੰਘਾਂ ਨੇ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਸਾਨੂੰ ਮਾਇਆ ਨਹੀਂ ਚਾਹੀਦੀ, ਸਾਨੂੰ ਖਜ਼ਾਨਾ ਨਹੀਂ ਚਾਹੀਦਾ, ਸਾਨੂੰ ਮਾਇਆ ਨਾਲ ਕੋਈ ਪਿਆਰ ਨਹੀਂ, ਸਾਨੂੰ ਤੇ ਕੇਵਲ ਆਪ ਜੀ ਦੇ ਚਰਨਾਂ ਨਾਲ ਪਿਆਰ ਹੈ, ਆਪ ਜੀ ਦੇ ਰੋਜ਼ਾਨਾ ਦਰਸ਼ਨ ਹੁੰਦੇ ਰਹਿਣ, ਆਪ ਜੀ ਦੇ ਨਾਲ ਪਿਆਰ ਹੈ। ਫਿਰ ਗੁਰੂ ਸਾਹਿਬ ਜੀ ਨੇ ਇਸ ਧਰਤੀ ਤੇ ਹੁਕਮ ਕੀਤਾ ਕਿ 4 ਪਹਿਰ ਵਿੱਚੋਂ 3 ਪਹਿਰ ਇੱਥੇ ਪ੍ਰਤੱਖ ਹਾਜ਼ਰ ਰਵਾਂਗੇ। ਇਸੇ ਕਰਕੇ ਇਸ ਸਥਾਨ ਦਾ ਨਾਮ ਹਜ਼ੂਰ ਸਾਹਿਬ ਵੀ ਕਿਹਾ ਜਾਂਦਾ ਹੈ, ਕਿਉਂਕਿ ਗੁਰੂ ਸਾਹਿਬ ਆਪ 4 ਪਹਿਰ ਵਿੱਚੋਂ 3 ਪਹਿਰ ਇੱਥੇ ਪ੍ਰਤੱਖ ਹਾਜ਼ਰ ਹੈ। ਸ਼੍ਰੀ ਮੁਖ ਭਨਿਓ ਗਰੀਬ ਨਿਵਾਜ, ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਤਲੇ ਮਲੇ ਹੈ।
ਸ਼ਸਤਰਾਂ ਨੂੰ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪ ਜਿੱਥੇ ਮੀਰੀ ਅਤੇ ਪੀਰੀ ਦੇ ਸ਼ਸਤਰਾਂ ਨੂੰ ਧਾਰਨ ਕੀਤਾ, ਉੱਥੇ ਆਪਣੇ ਸਿੰਘਾਸਨ ਤੋਂ 2.5 ਫੁੱਟ ਉੱਚਾ ਰੱਖ ਕੇ ਸ਼ਸਤਰਾਂ ਦੀ ਪੂਜਨ ਸੇਵਨ ਅਤੇ ਸ਼ਸਤਰਾਂ ਦੇ ਉੱਪਰ ਚੌਰ ਸਾਹਿਬ ਜਿਹੜਾ ਹੈ ਉਹ ਝੁਲਾਇਆ ਕਰਦੇ ਸੀ। ਉਸੇ ਪ੍ਰਥਾ ਨੂੰ ਬਾਜਾਂ ਵਾਲੇ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੀ ਪਾਵਨ ਪਵਿੱਤਰ ਬਾਣੀ ਸ਼੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਸਤਰ ਨਾਮ ਮਾਲਾ ਉਚਾਰਨ ਕੀਤੀ ਹੈ। ਸ਼ਸਤਰ ਨਾਮ ਮਾਲਾ ਬਾਣੀ ਦੇ ਵਿੱਚ ਅਸ ਕਿਰਪਾਨ ਖੰਡੋ ਖੜਕ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿਤੀ ਯਹ ਹਮਾਰੇ ਪੀਰ। ਮਹਾਰਾਜ ਨੇ ਸ਼ਸਤਰਾਂ ਨੂੰ ਨਿਰੰਕਾਰ ਦਾ ਰੂਪ ਜਾਣ ਕੇ, ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦਾ ਰੂਪ ਜਾਣ ਕੇ ਆਪ ਪੂਜਿਆ ਹੈ ਤੇ ਬਾਣੀ ਉਚਾਰਨ ਕੀਤੀ ਹੈ, ਸ਼ਸਤਰ ਨਾਮ ਮਾਲਾ ਬਾਣੀ, ਜੋ ਸ਼੍ਰੀ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਅੰਕਿਤ ਹੈ। ਸੋ ਇਸ ਧਰਤੀ ਤੇ ਸੱਚੇ ਪਾਤਸ਼ਾਹ ਜੀ ਦੇ ਸਿੰਘਾਸਨ ਦੇ ਉੱਪਰ ਸ਼ਸਤਰ ਮਹਾਰਾਜ ਦੇ ਆਪ ਦੋ ਸ਼ਸਤਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ, ਇੱਕ ਉਹ ਤੀਰ ਜਿਸ ਤੀਰ ਨੂੰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੋਦਾਵਰੀ ਦੇ ਕੰਢੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਨਗੀਨਾ ਘਾਟ ਸਾਹਿਬ ਤੋਂ ਚਲਾ ਕੇ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਪ੍ਰਗਟ ਕੀਤਾ, ਜਿਸ ਦੇ ਦਰਸ਼ਨ ਸਾਨੂੰ ਰੋਜ਼ਾਨਾ ਆਰਤੀ ਤੋਂ ਬਾਅਦ ਹੁੰਦੇ ਨੇ। ਤੇ ਇੱਕ ਕਿਰਪਾਨ ਜੋ ਗੁਰੂ ਸਾਹਿਬ ਜੀ ਨੇ ਸੱਚਖੰਡ ਗਮਨ ਪਰਲੋਕ ਗਮਨ ਕੀਤਾ, ਉਸ ਤੋਂ ਬਾਅਦ ਜੋ ਇੱਕ ਕਿਰਪਾਨ ਪ੍ਰਾਪਤ ਹੋਈ, ਜਿਸ ਕਿਰਪਾਨ ਨੂੰ ਮਹਾਰਾਜ ਆਪਣੇ ਸ਼ੀਸ਼ ਦੇ ਉੱਪਰ ਸਜਾ ਕੇ ਰੱਖਦੇ ਸੀ, ਉਹ ਦੋ ਨਿਸ਼ਾਨੀਆਂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀਆਂ ਇਸ ਸਥਾਨ ਤੇ। ਉਸ ਤੋਂ ਇਲਾਵਾ ਬੇਅੰਤ ਸਿੰਘਾਂ ਨੇ ਜਿਸ ਵੇਲੇ ਪੰਜਾਬ ਤੋਂ ਪੁਰਾਤਨ ਸਮੇਂ ਆਇਆ ਕਰਦੇ ਸੀ, ਉਹਨਾਂ ਨੇ ਆਪਣੇ ਆਪਣੇ ਸ਼ਸਤਰ ਜਿਹੜੇ ਹੈ ਮਹਾਰਾਜ ਦੇ ਸਿੰਘਾਸਨ ਦੇ ਉੱਪਰ ਭੇਟ ਕੀਤੇ ਦਰਸ਼ਨੀ ਭੇਟਾ ਵਜੋਂ, ਜਿਸ ਦੇ ਵਿੱਚੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਸ਼ਸਤਰ ਹਨ ਅਤੇ ਅਕਾਲੀ ਫੂਲਾ ਸਿੰਘ ਜੀ ਉਹਨਾਂ ਦੇ ਵੀ ਸ਼ਸਤਰ ਹੈ। ਸ਼ਸਤਰ ਦੀ ਮਹਿਮਾ, ਸ਼ਸਤਰ ਦਾ ਦਰਜਾ ਜਿਹੜਾ ਹੈ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨਿਰੰਕਾਰ ਦਾ ਰੂਪ ਅਕਾਲ ਪੁਰਖ ਵਾਹਿਗੁਰੂ ਜਾਣ ਕੇ ਮੰਨਿਆ ਹੈ। ਸੋ ਸ਼ਸਤਰਾਂ ਨੂੰ ਜਿਹੜਾ ਹੈ ਹਮੇਸ਼ਾ ਪੂਜਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਕਲਗੀਧਰ ਸਵਾਮੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਜੀਵਨ ਦੀਆਂ ਅੰਤਮ ਅਤੀ ਰਹੱਸਮਈ ਘੜੀਆਂ ਇਸ ਧਰਤੀ ਦੇ ਨਾਲ ਜੁੜੀਆਂ ਹੋਈਆਂ ਹਨ। ਪਰਉਪਕਾਰੀ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਜਾਂ ਵਾਲੇ, ਤਾਜਾਂ ਵਾਲੇ, ਮੌਜਾਂ ਵਾਲੇ, ਫੌਜਾਂ ਵਾਲੇ ਗਰੀਬ ਨਵਾਜ ਜਿਸ ਵੇਲੇ ਇਸ ਧਰਤੀ ਤੇ ਆਪਣੇ ਮੁਬਾਰਕ ਚਰਨ ਰੱਖੇ, ਇਸ ਧਰਤੀ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬੇਅੰਤ ਕੌਤਕ ਕੀਤੇ।
ਜਿੱਥੇ ਜਿੱਥੇ ਕੌਤਕ ਕੀਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਅੱਜ ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਥਾਨ ਸੁਭਾਇਮਾਨ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਸਥਾਨ ਤਖਤ ਸੱਚਖੰਡ ਸ੍ਰੀ ਹਜੂਰ ਸ੍ਰੀ ਅਬਚਲ ਨਗਰ ਸਾਹਿਬ, ਜਿੱਥੇ ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੰਤਮ ਫੈਸਲਾ ਲਿਆ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਕੇ ਸਾਰੇ ਪੰਥ ਨੂੰ ਹੁਕਮ ਕਰ ਦਿੱਤਾ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਪਿਆਰੇ ਖਾਲਸਾ ਜੀਓ, ਅੱਜ ਤੋਂ ਬਾਅਦ ਤੁਹਾਡਾ ਸ਼ਬਦ ਗੁਰੂ ਹੋਵੇਗਾ। ਸੋ ਪਿਆਰੇ ਖਾਲਸਾ ਜੀਓ, ਆਪਾਂ ਸਾਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜੀਏ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਇਹ ਪਾਵਨ ਪਵਿੱਤਰ ਸਥਾਨ ਹੈ। ਸਾਧ ਸੰਗਤ ਜੀਓ, ਕਿਹਾ ਜਾਂਦਾ ਕਿ ਜ਼ਿੰਦਗੀ ਵਿੱਚ ਤਕਰੀਬਨ ਇੱਕ ਤੋਂ ਇੱਕ ਨਾ ਇੱਕ ਵਾਰੀ ਇਸ ਸਥਾਨ ਦੇ ਦਰਸ਼ਨ ਦਿਦਾਰੇ ਕਰਨੇ ਚਾਹੀਦੇ ਹਨ। ਜਿਨ੍ਹਾਂ ਨੇ ਅਜੇ ਤੱਕ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਸਥਾਨ ਦੇ ਦਰਸ਼ਨ ਦਿਦਾਰੇ ਨਹੀਂ ਕੀਤੇ, ਭਾਈ ਉਹਨਾਂ ਨੂੰ ਬੇਨਤੀ ਹੈ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਸਥਾਨਾਂ ਦੇ ਦਰਸ਼ਨ ਦਿਦਾਰੇ ਕਰੋ, ਕਿਉਂਕਿ ਇਸ ਪਾਵਨ ਸਥਾਨ ਤੇ ਸਭ ਤੋਂ ਪਹਿਲਾਂ ਗੁਰਤਾ ਗੱਦੀ ਦਾ ਗੁਰਪੁਰਬ ਮਨਾਇਆ ਜਾਂਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੱਚਖੰਡ ਗਮਨ ਦਾ, ਫਿਰ ਦੀਪਮਾਲਾ ਦਾ ਜਿਸ ਤਰ੍ਹਾਂ, ਫਿਰ ਹੋਲਾ ਮਹੱਲਾ, ਵਿਸਾਖੀ, ਦਸਹਿਰਾ, ਇਹ ਵੱਡੇ ਪੱਧਰ ਤੇ ਬਹੁਤ ਚੜ੍ਹਦੀ ਕਲਾ ਵਿੱਚ ਮਨਾਇਆ ਜਾਂਦੇ। ਫਿਰ ਵੀ ਹਰ 12 ਮਹੀਨੇ ਇੱਥੇ ਸੰਗਤਾਂ ਰਹਿੰਦੀਆਂ ਹਨ। ਸੰਗਤਾਂ ਦੇ ਸਹੂਲਤ ਵਾਸਤੇ ਪ੍ਰਬੰਧਕਾਂ ਨੇ ਬਹੁਤ ਸੋਹਣੇ ਪ੍ਰਬੰਧ ਕੀਤੇ ਹਨ। ਸੋ ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਜੋ PTC news channel ਜਿਨ੍ਹਾਂ ਰਾਹੀਂ ਆਪ ਜੀ ਦਰਸ਼ਨ ਦਿਦਾਰੇ ਕਰ ਰਹੇ ਹੋ ਇਸ ਸਥਾਨ ਤੇ, ਸਤਿਗੁਰੂ ਪਾਤਸ਼ਾਹ ਕਿਰਪਾ ਕਰਨ ਸਾਰੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਇਸ ਸਥਾਨ ਦੇ ਦਰਸ਼ਨ ਦਿਦਾਰੇ ਕਰਾ ਕੇ ਗੁਰੂ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਪ੍ਰਾਪਤ ਕਰਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਹੁਣੇ ਦਰਸ਼ਨ ਕੀਤੇ ਆ ਗੁਰਦੁਆਰਾ ਸੱਚਖੰਡ ਸ੍ਰੀ ਹਜੂਰ ਸਾਹਿਬ ਦੇ, ਉਹ ਥਾਂ ਜਿਹੜੀ ਕਿ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਪ੍ਰਗਟ ਕੀਤੀ ਸੀ ਆਪਣਾ ਤੀਰ ਮਾਰ ਕੇ। ਇਸੇ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ 11ਵੇਂ ਗੁਰੂ ਵਜੋਂ ਨਵਾਜਿਆ ਗਿਆ ਸੀ। ਇਸੇ ਥਾਂ ਦੇ ਉੱਤੇ ਇੱਕ ਨਾਰੀਅਲ 5 ਪੈਸੇ ਰੱਖ ਕੇ ਨਮਸਕਾਰ ਕਰਦੇ ਹੋਇਆਂ ਗੁਰੂ ਸਾਹਿਬ ਨੇ ਸ਼ਬਦ ਉਚਾਰੇ ਸੀ। ਇਸੇ ਥਾਂ ਤੇ ਹੁਣ ਗੁਰੂ ਸਾਹਿਬ ਦੇ ਕੁਝ ਸ਼ਸਤਰ ਮੌਜੂਦ ਨੇ। ਇਹ ਉਹ ਥਾਂ ਹੈ ਜਿਹੜੇ ਸਾਡੇ ਪੰਜਵੇਂ ਤਖਤ ਵਜੋਂ ਜਾਣੀ ਜਾਂਦੀ ਹੈ। ਉਹ ਥਾਂ ਹੈ ਜਿਹੜੇ ਸਾਡੇ ਪੰਜਾਂ ਤਖਤਾਂ ਚੋਂ ਇੱਕ ਹੈ, ਸ਼੍ਰੀ ਹਜੂਰ ਸਾਹਿਬ, ਜਾਣੀ ਕਿ ਗੁਰੂ ਸਾਹਿਬ ਦਾ ਉਹ ਘਰ ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਆ ਕੇ ਨਤਮਸਤਕ ਹੁੰਦੀਆਂ ਨੇ। ਅਸੀਂ ਅੱਜ ਇੱਥੇ ਦਰਸ਼ਨ ਵੀ ਕੀਤੇ ਤੇ ਅਸੀਂ ਇੱਥੇ ਦੇ ਸਿੰਘ ਪਾਸਿਓਂ ਇਸ ਦਾ ਇਤਿਹਾਸ ਵੀ ਜਾਣਿਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਪੇਸ਼ਕਸ਼ ਪਸੰਦ ਆਈ ਹੋਵੇਗੀ। ਸੋ ਮੈਨੂੰ ਜਸਪ੍ਰੀਤ ਸਿੰਘ ਅਸ਼ਕ ਤੇ ਮੇਰੇ ਕੈਮਰਾਮੈਨ ਜਗਜੀਤ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।